ਜਿਹੜੇ ਬੂਟੇ ਲੱਗੇ ਉਹ
ਸਰ, ਮੈਂ ਵਿਨੋਦ ਸ਼ਰਮਾ ਜਨਹਿਤ ਸਮਿਤੀ ਤੋਂ, ਮੇਰੇ ਨਾਲ ਸੁਰਿੰਦਰ ਸਿੰਘ ਛਾਬੜਾ ਜੀ, ਨਾਲ ਜਗਤਾਰ ਸਿੰਘ ਜੱਗੀ ਜੀ, ਨਾਲ ਸਾਡੇ ਹਰਨ ਤੋਂ ਬਬਲਾ ਜੀ, ਸਾਡੇ ਕ੍ਰਿਸ ਬੰਸਲ ਦੇ ਫਾਦਰ ਸੁਰਿੰਦਰ ਸਿੰਘ ਜੀ ਤੇ ਸਾਡੇ ਜੋਸ਼ੀ ਸਾਹਿਬ। ਅਸੀਂ ਅੱਜ ਵਰਲਡ ਅਰਥ ਡੇ ਤੇ ਪਲਾਂਟੇਸ਼ਨ ਕੀਤੀ ਹੈ। ਤਕਰੀਬਨ ਦੋ ਤਿੰਨ ਪਲਾਂਟ ਅਸੀਂ ਇਸ ਏਰੀਏ 'ਚ ਲਗਾਏ ਆ, ਤਿੰਨ ਚਾਰ ਪਲਾਂਟ ਅਸੀਂ ਬਾਰਾਂਦਰੀ 'ਚ ਲਗਾਏ ਆ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਵਰਲਡ ਅਰਥ ਡੇ ਤੇ ਆਪਾਂ ਨੂੰ ਇਸ ਧਰਤੀ ਨੂੰ ਬਚਾਉਣਾ ਚਾਹੀਦਾ। ਧਰਤੀ ਤਦ ਹੀ ਬਚ ਸਕਦੀ ਹੈ ਜੇ ਆਪਾਂ ਪਲਾਂਟੇਸ਼ਨ ਕਰੀਏ। ਪਲਾਂਟੇਸ਼ਨ ਦੇ ਨਾਲ ਸਾਨੂੰ ਕਈ ਬੈਨੀਫਿਟ ਹੈ। ਇੱਕ ਤਾਂ ਐਨਵਾਇਰਮੈਂਟ ਵਧੀਆ ਹੁੰਦਾ, ਇੱਕ ਸਾਡਾ ਜਿਹੜਾ ਪ੍ਰਕਿਰਤੀ ਹੈ ਉਹਦੇ ਨਾਲ ਸਾਨੂੰ ਆਪਾਂ ਨੂੰ ਖੁਸ਼ੀ ਹੁੰਦੀ ਹੈ ਵੀ ਆਪਾਂ ਜੋ ਪਲਾਂਟ ਲਗਾਉਂਦੇ ਹਾਂ, ਜੋ ਵੱਡਾ ਹੁੰਦਾ, ਗਰੋ ਹੁੰਦਾ, ਉਸ ਏਰੀਏ ਨੂੰ ਬੈਨੀਫਿਟ ਹੈ, ਉਸ ਮੁਹੱਲੇ ਨੂੰ ਵੀ ਬੈਨੀਫਿਟ ਹੈ ਔਰ ਇਨਸਾਨ ਨੂੰ ਵੀ ਬੈਨੀਫਿਟ ਹੈ। ਜਿਵੇਂ ਆਪ ਨੂੰ ਅੱਜ ਦੇਖਦੇ ਹਾਂ ਜੀ, ਜਿਹੜਾ ਅੱਜ ਕੱਲ੍ਹ ਪੋਲਿਊਸ਼ਨ ਵੱਧ ਰਿਹਾ, ਇਹੀ ਕਾਰਨ ਹੈ ਪੋਲਿਊਸ਼ਨ ਵਧਣ ਦਾ ਵੀ ਸਾਡੇ ਪਲਾਂਟੇਸ਼ਨ ਘੱਟ ਰਹੀ ਹੈ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਤੁਸੀਂ ਮੈਂਬਰ ਬਣੋ। ਅਸੀਂ ਹੁਣ ਇਸ ਜਿਹੜਾ ਆ ਰਿਹਾ ਸੀਜ਼ਨ, ਤਕਰੀਬਨ 1000 ਤੋਂ ਉੱਪਰ ਪਲਾਂਟ ਲਗਾਵਾਂਗੇ ਜਨਹਿਤ ਸਮਿਤੀ ਵੱਲੋਂ। ਸਾਡੇ ਪ੍ਰੋਜੈਕਟ ਨੇ ਜਿਵੇਂ ਮੈਡੀਕਲ ਦਾ, ਐਜੂਕੇਸ਼ਨ ਦਾ, ਪਲਾਂਟੇਸ਼ਨ ਦਾ। ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਜਿਹੜਾ ਸਾਨੂੰ ਅਮਾਊਂਟ ਡੋਨੇਟ ਕਰੋ, ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਸਾਡਾ ਅਸੀਂ ਡਿਫਰੈਂਟ ਫੀਲਡ 'ਚ ਕੰਮ ਕਰ ਰਹੇ ਹਾਂ ਤੇ ਅਸੀਂ 2-3 ਮਹੀਨਿਆਂ 'ਚ 1000 ਪਲਾਂਟ ਲਗਾਵਾਂਗੇ। ਸਾਡੇ ਨਾਲ ਜੁੜ ਕੇ ਜਿੱਥੇ ਵੀ ਕੋਈ ਪਲਾਂਟ ਲਗਾਉਣਾ ਚਾਹੇ, ਅਸੀਂ ਟਰੀ ਗਾਰਡ ਵੀ ਲਗਾਉਂਦੇ ਹਾਂ, ਪਲਾਂਟ ਵੀ ਲਗਾਉਂਦੇ ਹਾਂ, ਉਹਨੂੰ ਪਾਲਦੇ ਵੀ ਹਾਂ। ਤਕਰੀਬਨ ਅਸੀਂ ਪਿਛਲੇ 10-15 ਸਾਲ ਤੋਂ 15,000 ਤੋਂ ਉੱਪਰ ਪਲਾਂਟੇਸ਼ਨ ਲਗਾ ਚੁੱਕੇ ਹਾਂ ਔਰ ਉਹਨਾਂ ਨੂੰ ਪਾਲਦੇ ਵੀ ਹਾਂ ਔਰ ਟਰੀ ਵੀ, ਸਾਡੇ ਪਲਾਂਟ ਵੀ ਬਹੁਤ ਵੱਡੇ ਹੋ ਰਹੇ ਹੈ।
ਜਿਹੜੇ ਬੂਟੇ ਲੱਗੇ ਉਹ
ਸਰ, ਮੈਂ ਵਿਨੋਦ ਸ਼ਰਮਾ ਜਨਹਿਤ ਸਮਿਤੀ ਤੋਂ, ਮੇਰੇ ਨਾਲ ਸੁਰਿੰਦਰ ਸਿੰਘ ਛਾਬੜਾ ਜੀ, ਨਾਲ ਜਗਤਾਰ ਸਿੰਘ ਜੱਗੀ ਜੀ, ਨਾਲ ਸਾਡੇ ਹਰਨ ਤੋਂ ਬਬਲਾ ਜੀ, ਸਾਡੇ ਕ੍ਰਿਸ ਬੰਸਲ ਦੇ ਫਾਦਰ ਸੁਰਿੰਦਰ ਸਿੰਘ ਜੀ ਤੇ ਸਾਡੇ ਜੋਸ਼ੀ ਸਾਹਿਬ। ਅਸੀਂ ਅੱਜ ਵਰਲਡ ਅਰਥ ਡੇ ਤੇ ਪਲਾਂਟੇਸ਼ਨ ਕੀਤੀ ਹੈ। ਤਕਰੀਬਨ ਦੋ ਤਿੰਨ ਪਲਾਂਟ ਅਸੀਂ ਇਸ ਏਰੀਏ 'ਚ ਲਗਾਏ ਆ, ਤਿੰਨ ਚਾਰ ਪਲਾਂਟ ਅਸੀਂ ਬਾਰਾਂਦਰੀ 'ਚ ਲਗਾਏ ਆ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਵਰਲਡ ਅਰਥ ਡੇ ਤੇ ਆਪਾਂ ਨੂੰ ਇਸ ਧਰਤੀ ਨੂੰ ਬਚਾਉਣਾ ਚਾਹੀਦਾ। ਧਰਤੀ ਤਦ ਹੀ ਬਚ ਸਕਦੀ ਹੈ ਜੇ ਆਪਾਂ ਪਲਾਂਟੇਸ਼ਨ ਕਰੀਏ। ਪਲਾਂਟੇਸ਼ਨ ਦੇ ਨਾਲ ਸਾਨੂੰ ਕਈ ਬੈਨੀਫਿਟ ਹੈ। ਇੱਕ ਤਾਂ ਐਨਵਾਇਰਮੈਂਟ ਵਧੀਆ ਹੁੰਦਾ, ਇੱਕ ਸਾਡਾ ਜਿਹੜਾ ਪ੍ਰਕਿਰਤੀ ਹੈ ਉਹਦੇ ਨਾਲ ਸਾਨੂੰ ਆਪਾਂ ਨੂੰ ਖੁਸ਼ੀ ਹੁੰਦੀ ਹੈ ਵੀ ਆਪਾਂ ਜੋ ਪਲਾਂਟ ਲਗਾਉਂਦੇ ਹਾਂ, ਜੋ ਵੱਡਾ ਹੁੰਦਾ, ਗਰੋ ਹੁੰਦਾ, ਉਸ ਏਰੀਏ ਨੂੰ ਬੈਨੀਫਿਟ ਹੈ, ਉਸ ਮੁਹੱਲੇ ਨੂੰ ਵੀ ਬੈਨੀਫਿਟ ਹੈ ਔਰ ਇਨਸਾਨ ਨੂੰ ਵੀ ਬੈਨੀਫਿਟ ਹੈ। ਜਿਵੇਂ ਆਪ ਨੂੰ ਅੱਜ ਦੇਖਦੇ ਹਾਂ ਜੀ, ਜਿਹੜਾ ਅੱਜ ਕੱਲ੍ਹ ਪੋਲਿਊਸ਼ਨ ਵੱਧ ਰਿਹਾ, ਇਹੀ ਕਾਰਨ ਹੈ ਪੋਲਿਊਸ਼ਨ ਵਧਣ ਦਾ ਵੀ ਸਾਡੇ ਪਲਾਂਟੇਸ਼ਨ ਘੱਟ ਰਹੀ ਹੈ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਤੁਸੀਂ ਮੈਂਬਰ ਬਣੋ। ਅਸੀਂ ਹੁਣ ਇਸ ਜਿਹੜਾ ਆ ਰਿਹਾ ਸੀਜ਼ਨ, ਤਕਰੀਬਨ 1000 ਤੋਂ ਉੱਪਰ ਪਲਾਂਟ ਲਗਾਵਾਂਗੇ ਜਨਹਿਤ ਸਮਿਤੀ ਵੱਲੋਂ। ਸਾਡੇ ਪ੍ਰੋਜੈਕਟ ਨੇ ਜਿਵੇਂ ਮੈਡੀਕਲ ਦਾ, ਐਜੂਕੇਸ਼ਨ ਦਾ, ਪਲਾਂਟੇਸ਼ਨ ਦਾ। ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਜਿਹੜਾ ਸਾਨੂੰ ਅਮਾਊਂਟ ਡੋਨੇਟ ਕਰੋ, ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਸਾਡਾ ਅਸੀਂ ਡਿਫਰੈਂਟ ਫੀਲਡ 'ਚ ਕੰਮ ਕਰ ਰਹੇ ਹਾਂ ਤੇ ਅਸੀਂ 2-3 ਮਹੀਨਿਆਂ 'ਚ 1000 ਪਲਾਂਟ ਲਗਾਵਾਂਗੇ। ਸਾਡੇ ਨਾਲ ਜੁੜ ਕੇ ਜਿੱਥੇ ਵੀ ਕੋਈ ਪਲਾਂਟ ਲਗਾਉਣਾ ਚਾਹੇ, ਅਸੀਂ ਟਰੀ ਗਾਰਡ ਵੀ ਲਗਾਉਂਦੇ ਹਾਂ, ਪਲਾਂਟ ਵੀ ਲਗਾਉਂਦੇ ਹਾਂ, ਉਹਨੂੰ ਪਾਲਦੇ ਵੀ ਹਾਂ। ਤਕਰੀਬਨ ਅਸੀਂ ਪਿਛਲੇ 10-15 ਸਾਲ ਤੋਂ 15,000 ਤੋਂ ਉੱਪਰ ਪਲਾਂਟੇਸ਼ਨ ਲਗਾ ਚੁੱਕੇ ਹਾਂ ਔਰ ਉਹਨਾਂ ਨੂੰ ਪਾਲਦੇ ਵੀ ਹਾਂ ਔਰ ਟਰੀ ਵੀ, ਸਾਡੇ ਪਲਾਂਟ ਵੀ ਬਹੁਤ ਵੱਡੇ ਹੋ ਰਹੇ ਹੈ।